ਲਾਲ ਸਿੰਘ ਜੀ, ਗੋਲੂ ਕੁਲਾਰ ਜੀ ਤੇ ਨਾਲ ਕਹਿੰਦੇ ਸਤਿਗੁਰ ਪ੍ਰਧਾਨ ਜੀ, ਜਿਹੜੇ ਕਹਿੰਦੇ ਵੀ 25 ਤੇ 26 ਮਾਰਚ ਹੈ ਜਿਹੜੀ, ਉਹ ਮੇਰੇ ਵੀਰੋ ਕਹਿੰਦੇ ਖੜਿਆਲ ਦੇ ਕਬੱਡੀ ਕੱਪ ਦੀ ਹੋਵੇਗੀ, ਜਿਹਦਾ ਪਹਿਲਾ ਇਨਾਮ 1 ਲੱਖ ਤੇ ਦੂਜਾ ਇਨਾਮ 75,000 ਹੋਣਾ। ਮੇਰੇ ਵੀਰੋ, ਆਪ ਸਾਰੇ ਭਰਾਵਾਂ ਨੂੰ ਸੱਦੇ ਉਸ ਕਬੱਡੀ ਕੱਪ ਦੇ ਉੱਤੇ 1,75,000 ਪ੍ਰਾਈਜ਼। ਗੁਰਲਾਲ ਬਾਈ ਹੁਣੀ, ਹਰਪਾਲ ਖੜਿਆਲ ਜੀ, ਉਹਨਾਂ ਦੀ ਸਾਰੀ ਟੀਮ ਸੱਦੇ ਲਾ ਰਹੀ ਹੈ।
ਵੀਰੇ, ਕਿਰਪਾ ਦਿੜਬਾ ਮੰਡੀ।
ਇਧਰ ਸਾਡਾ ਵੀਰ ਕਹਿੰਦੇ ਸੁਖਜਿੰਦਰ ਆ ਗਿਆ ਲੋਪੋ ਵਾਲਾ। ਸੁਖਜਿੰਦਰ ਲੋਪੋ ਘੋੜਿਆਂ ਵਾਲੇ ਨੂੰ ਕਿਹੜੇ ਕਿਹੜੇ ਜਾਣਦੇ ਆ? ਤਾੜੀਆਂ ਜ਼ੋਰਦਾਰ ਮਾਰ ਦਿਓ ਇੱਕ ਵਾਰੀ। ਲੈ ਵੀ ਸੁਖਜਿੰਦਰ ਲੋਪੋ ਗਰਾਊਂਡ ਦੇ ਵਿੱਚ ਆ ਜੀ। ਵੱਡਾ ਵੀਰ ਮੇਰਾ ਅੱਜ ਦੇ ਕਬੱਡੀ ਕੱਪ ਤੇ ਆਇਆ ਸੁਖਜਿੰਦਰ ਲੋਪੋ। ਸੋਸ਼ਲ ਮੀਡੀਆ ਤੇ ਗੱਲ ਕਹਿੰਦੇ ਘੋੜਿਆਂ ਵਾਲੇ ਦੀ ਸੁਖਜਿੰਦਰ ਲੋਪੋ ਦੀ ਤੁਰਦੀ ਹੈ ਮੇਰੇ ਵੀਰੋ। ਗੁਲਜ਼ਾਰੀ ਮੂਨਕ ਹੋਰਾਂ ਦੇ ਨਾਲ ਪਿਆਰ ਹੈ, ਵੱਡਾ ਵੀਰ ਅੱਜ ਦੇ ਕਬੱਡੀ ਕੱਪ ਤੇ ਆਇਆ ਹੈ। ਲੈ ਵੀ ਸੁਖਜਿੰਦਰ ਬਾਈ, ਤਾੜੀਆਂ ਘੱਟ ਵੱਜੀਆਂ, ਜਦੋਂ ਤੇਰੀ ਆਵਾਜ਼ ਲੋਕਾਂ ਨੇ ਪਛਾਣ ਲਈ, ਤਾੜੀਆਂ ਫਿਰ ਵੱਜਣੀਆਂ। ਆ ਹੱਥਾਂ ਨੂੰ ਮਜਬੂਰ ਕਰਦੀਂ ਯਾਰਾ ਤਾੜੀਆਂ ਮਾਰਨ ਦੇ ਲਈ। ਸੁਖਜਿੰਦਰ ਲੋਪੋ ਸਾਡਾ ਵੀਰ ਹੈ, ਘੋੜਿਆਂ ਵਾਲਾ ਸੁਖਜਿੰਦਰ ਲੋਪੋ ਅੱਜ ਮੂਨਕ ਦੇ ਮੇਲੇ ਤੇ ਪੁੱਜਾ ਹੈ।
ਦਿੜਬਾ ਤੇ ਗਗੜੇ ਦੀਆਂ ਟੀਮਾਂ ਦਾ ਮੁਕਾਬਲਾ ਹੈ, ਕਿਰਪਾ ਕਰਕੇ ਉਹ ਦੋਨੋਂ ਟੀਮਾਂ ਜਿਹੜੀਆਂ ਹੈ ਉਹ ਗਰਾਊਂਡ ਦੇ ਵਿੱਚ ਜ਼ਰੂਰ ਪੁੱਜਣ, ਦਿੜਬਾ ਤੇ ਗਗੜਾ। 3 ਮਾਰਚ ਨੂੰ ਜਿਹੜਾ ਹੈ ਸਕੂਲ ਢਾਣੀ ਲਾਂਬੇ ਦਾ ਮੇਲਾ ਖੇਡਿਆ ਜਾਊ। ਔਰ ਸੁਖਜਿੰਦਰ ਲੋਪੋ ਵੀਰ ਹੈ ਸਾਡਾ, ਜਿਹੜਾ ਘੋੜਿਆਂ ਵਾਲੇ ਦੇ ਨਾਮ ਦੇ ਨਾਲ ਪ੍ਰਸਿੱਧ ਹੈ, ਤੇ ਹਰਫ ਚੀਮਾ ਵੀਰ ਹੈ ਸਾਡਾ, ਜਿਹਨੇ ਦਿੱਲੀ ਦੇ ਬਾਰਡਰਾਂ ਦੇ ਉੱਪਰ ਵੀ ਅਹਿਮ ਰੋਲ ਗੁਲਜ਼ਾਰੀ ਬਾਈ ਹੋਰਾਂ ਦੇ ਨਾਲ ਮਿਲ ਕੇ ਅਦਾ ਕੀਤਾ ਤੇ ਦੁਬਾਰਾ ਉਹ ਜੰਗ ਜਿਹੜੀ ਸ਼ੁਰੂ ਹੋ ਚੁੱਕੀ ਹੈ। ਔਰ ਕਿਤੇ ਇਹ ਨਾ ਹੋਵੇ ਵੀ ਆਪਾਂ ਇੱਥੇ ਬੈਠੇ ਰਹੀਏ ਤੇ ਸਾਡੀਆਂ ਜ਼ਮੀਨਾਂ ਦੇ ਉੱਪਰ ਡਾਕੇ ਵੱਜ ਜਾਣ। ਉੱਥੇ ਵੀ ਆਪਾਂ ਨੇ ਸਾਰਿਆਂ ਨੇ ਹਾਜ਼ਰੀ ਹੈ ਜਿਹੜੀ ਉਹ ਲਵਾਉਣੀ ਆ ਜ਼ਰੂਰ। ਕਿਸਾਨੀ ਸੰਘਰਸ਼ ਦੇ ਲਈ ਵੀ ਆਪ ਸਭ ਨੂੰ ਸੱਦੇ ਪੱਤਰ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਨੇ। ਬਾਈ ਮਾਈਕ ਦੇ ਉੱਪਰ ਸੁਖਵਿੰਦਰ ਲੋਪੋ ਬਾਈ।
ਬਈ ਮੈਨੂੰ ਨਾ ਜ਼ਿਆਦਾ ਤਜਰਬਾ ਨਹੀਂਗਾ ਮਾਈਕ ਤੇ ਬੋਲਣ ਦਾ। ਬਹੁਤ ਮਿੱਠੇ ਬੋਲ ਭਰਾਵਾਂ ਨੇ ਬੋਲੇ ਆ ਤੇ ਮੈਨੂੰ ਲੱਗਦਾ ਕਿ ਬਾਈ ਖੁਸ਼ੀ ਖੇਡ ਕੇ ਗਿਆ, ਇਹ ਮੇਲੇ ਦਾ ਸਭ ਤੋਂ ਵੱਡਾ ਸਿਖਰ ਸੀਗਾ। ਇਸ ਤੋਂ ਬਾਅਦ ਮੈਂ ਜ਼ਿਆਦਾ ਬੋਲ ਕੇ ਮੇਲੇ ਦਾ ਸਵਾਦ ਨਹੀਂ ਖਰਾਬ ਕਰੂੰਗਾ, ਪਰ ਮੈਨੂੰ ਬਾਈ ਗੁਲਜ਼ਾਰੀ ਦਾ ਫੋਨ ਆਇਆ, ਮੈਨੂੰ ਬਾਈ ਗੁਲਜ਼ਾਰੀ ਨੇ ਆਖਿਆ ਕਿ ਪਿੰਡ ਆਉਣਾ। ਤਾਂ ਮੈਂ ਸੱਜਣੋ, ਇਹ ਸੱਜਣਾਂ ਨੂੰ ਮੈਂ ਕੀ ਮੰਨਦਾ, ਜਿਵੇਂ ਗੁਲਜ਼ਾਰੀ ਹੋ ਗਿਆ, ਮਾਣੂਕਿਆਂ ਵਾਲਾ ਜੀਵਨ ਹੋ ਗਿਆ, ਕੀਪਾ ਬੱਧਨੀ ਵਾਲਾ ਹੋ ਗਿਆ, ਇਹ ਕਬੱਡੀ ਦੇ ਇੰਜੀਨੀਅਰ ਖਿਡਾਰੀ ਸੀਗੇ। ਵੀ ਜੇ ਆਪਾਂ ਇਹਨਾਂ ਨੂੰ ਛੋਟੇ ਸ਼ਬਦਾਂ 'ਚ ਇਹਨਾਂ ਬਾਰੇ ਕਹਿਣਾ ਹੋਵੇ ਤਾਂ ਇਹ ਇੰਜੀਨੀਅਰ ਪਲੇਅਰ ਸੀਗੇ, ਜਿਨ੍ਹਾਂ ਨੂੰ ਵੇਖ ਕੇ ਵੱਡੇ ਨਹੀਂ ਬੁੱਢੇ ਹੋਏ ਆ।
ਇਹਨਾਂ ਨੂੰ ਵੇਖ ਕੇ ਬੁੱਢੇ ਹੋਏ ਆ ਤੇ ਪਰ ਇਹਨਾਂ ਨੂੰ ਵੇਖ ਕੇ ਦੁਬਾਰਾ ਜਵਾਨ ਹੋ ਜਾਈਦਾ। ਸਿਆਣੇ ਕਹਿੰਦੇ ਆ ਕਿ ਜਵਾਨੀ ਜਿਨ੍ਹਾਂ ਨੇ 1 ਸਾਲ ਸਾਂਭ ਲਈ, ਉਹ 2 ਸਾਲ ਪਲੱਸ ਹੋ ਜਾਂਦੀ ਹੈ ਜਵਾਨੀ ਇਹਨਾਂ ਦੀ ਜ਼ਿੰਦਗੀ ਦੇ ਵਿੱਚ। ਪਰ ਮੈਨੂੰ ਲੱਗਦਾ ਕਿ ਇਹਨਾਂ ਬੰਦਿਆਂ ਨੂੰ ਵੇਖ ਕੇ ਹੀ 2-2 ਸਾਲ, 3-3 ਸਾਲ ਪਲੱਸ ਹੋ ਗਈ ਆ ਜਵਾਨੀ। ਬਹੁਤ ਧੰਨਵਾਦ ਹੈ ਕਿ ਲੰਬਾ ਖੇਡਣ ਲਈ ਲੰਬੇ ਰਸਤੇ ਵਿੱਚ ਦੀ ਆਉਣਾ ਪੈਂਦਾ ਹੈ, ਛੋਟਾ ਖੇਡਣ ਲਈ ਛੋਟੇ ਰਸਤੇ ਵਿੱਚ ਦੀ ਆਉਣਾ ਪੈਂਦਾ। ਅੱਜ ਪਲੇਅਰ ਸਾਰੇ ਤਰ੍ਹਾਂ ਦੇ ਹੀ ਆ, ਪਰ ਖੁਸ਼ੀ ਵਰਗਿਆਂ ਨੂੰ ਦੇਖ ਕੇ, ਸੰਦੀਪ ਵਰਗਿਆਂ ਨੂੰ ਵੇਖ ਕੇ ਪਤਾ ਲੱਗਦਾ ਕਿ ਹਾਂ, ਲੰਬੇ ਰਸਤੇ ਥਾਈਂ ਦੀ ਆਏ ਵੇ ਪਲੇਅਰ ਬਹੁਤ ਲੰਬਾ ਸਮਾਂ ਚੱਲਦੇ ਆ। ਆਨੰਦ ਆਉਂਦਾ ਸੱਜਣਾ। ਅੱਜ ਵੀ 20 ਸਾਲ ਦੇ ਜਵਾਕ ਵਰਗੀ ਫੁਰਤੀ ਆ ਖੁਸ਼ੀ ਦੇ ਵਿੱਚ, ਸੰਦੀਪ ਦੇ ਵਿੱਚ। ਮੈਨੂੰ ਪਤਾ ਗੁਲਜ਼ਾਰੀ ਤੋਂ ਲੀੜੇ ਲੁਹਾ ਲੈਣੇ, ਹੁਣ ਫੜਿਆ ਇਹ ਵੀ ਨਹੀਂ ਜਾਣਾ ਕਿਸੇ ਤੋਂ, ਹਟ ਗਿਆ, ਉਹ ਗੱਲ ਵੱਖਰੀ ਆ। ਆਨੰਦ ਆਉਂਦਾ ਸੱਜਣੋ। ਬਹੁਤ ਪਿਆਰ ਕਰਦੇ ਆ ਤੁਸੀਂ ਮਾਂ ਖੇਡ ਨੂੰ, ਬਹੁਤ ਪਿਆਰ ਕਰਦੇ ਆ ਤੁਸੀਂ ਪਹਿਰਾਵੇ ਨੂੰ, ਬਹੁਤ ਪਿਆਰ ਕਰਦੇ ਆ ਤੁਸੀਂ ਬੋਲੀ ਨੂੰ। ਮੈਂ ਨਿਰਾ ਕਮਰਸ਼ੀਅਲ ਬੰਦਾ, ਨਿਰਾ ਪੈਸੇ ਕਮਾਉਣ ਵਾਸਤੇ YouTube ਤੇ ਕੰਮ ਕਰਦਾ, ਪਰ ਸਿਰਫ ਬੋਲੀ ਕਰਕੇ, ਪਹਿਰਾਵੇ ਕਰਕੇ ਤੁਸੀਂ ਮੈਨੂੰ ਮੁਹੱਬਤ ਦਿੰਦੇ ਆ। ਇਸ ਕਰਕੇ ਤੁਹਾਡਾ ਬਹੁਤ ਧੰਨਵਾਦ ਆ ਸੱਜਣੋ, ਤੇ ਬਹੁਤ ਧੰਨਵਾਦ ਆ ਭਰਾਵਾਂ ਨੇ ਮੈਨੂੰ ਸੱਦਿਆ, ਮੌਕਾ ਦਿੱਤਾ, ਮੈਂ ਬਹੁਤ ਧੰਨਵਾਦ ਕਰਦਾ। ਜਿਉਂਦੇ ਰਹੋ। ਮੈਨੂੰ ਲੱਗਦਾ ਕਿ ਕਹਿੰਦੇ 10 ਬੰਦਿਆਂ 'ਚ ਹੋਈ ਬੇਇੱਜ਼ਤੀ ਬੰਦਾ ਭੁੱਲਦਾ ਨਹੀਂ ਹੁੰਦਾ, ਤੇ ਲੱਖਾਂ ਬੰਦਿਆਂ 'ਚ ਹੋਇਆ ਸਨਮਾਨ ਵੀ ਭੁੱਲਣਾ ਨਹੀਂ ਚਾਹੀਦਾ। ਤੁਹਾਡਾ ਸਨਮਾਨ ਆ ਜਿਹੜਾ ਇੱਥੇ ਖੜ੍ਹਾ ਕੇ ਦਿੱਤਾ, ਇਹ ਬਹੁਤ ਧੰਨਵਾਦ ਆ ਸੱਜਣੋ। ਜੇ ਮੇਰੇ ਦਿਲ ਦੇ ਵਿੱਚ ਕਦੇ ਮੇਰੀ ਬੇਇੱਜ਼ਤੀ ਹੋਈ ਸੀ ਲੋਕਾਂ ਦੇ ਸਾਹਮਣੇ, ਜੇ ਮੈਂ ਉਹ ਨਹੀਂ ਭੁੱਲ ਸਕਦਾ ਤਾਂ ਐਡਾ ਮਾਣ ਵੀ ਨਹੀਂ ਭੁੱਲ ਸਕੂੰਗਾ, ਇਹ ਵੀ ਯਾਦ ਰੱਖੂੰਗਾ। ਜਿਉਂਦੇ ਵਸਦੇ ਰਹੋ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਜੀ, ਸਾਰਿਆਂ ਦੀ ਸੋਚ ਜੇ ਇਦਾਂ ਦੀ ਰਹੀ ਨਾ, ਤਾਂ ਗੱਲਾਂ ਟਿਕਾਣੇ ਲੱਗਣੀਆਂ। ਸੁਖਜਿੰਦਰ ਲੋਪੋ ਦੇ ਨਾਂ ਤੇ ਤਾੜੀ ਮਾਰੋ ਦਰਸ਼ਕ ਵੀਰੋ ਜ਼ੋਰਦਾਰ। ਬੰਦਾ ਤੇ 24 ਘੰਟੇ ਸੌਂ ਜੇ, ਪਰ ਜ਼ਮੀਰ ਜਾਗਦੀ ਰੱਖਣੀ ਚਾਹੀਦੀ ਹੈ।